ਹਾਂ ਬਈ, ਕਿੰਨਾ ਕੁ ਲੱਗੂ ਟਾਈਮ?
ਹੂੰ ਬਸ ਕਰਤਾ ਕੰਮ ਬਾਈਆਂ ਦਾ।
ਹੋ ਗਿਆ, ਠੀਕ ਆ। ਸੀਗਾ। ਹਾਂਜੀ ਬਾਈ, ਕੀ ਹਾਲ ਆ ਬਾਈ ਤੁਹਾਡਾ?
ਵਧੀਆ ਜੀ, ਵਧੀਆ।
ਪਹਿਲਾਂ ਤਾਂ ਬਾਈ ਤੈਨੂੰ ਵਧਾਈਆਂ, ਬਾਈ ਨੇ ਦੋ ਟਰੈਕਟਰ ਲਏ ਆ ਨਵੇਂ।
ਤੈਨੂੰ ਵੀ ਬਹੁਤ ਬਹੁਤ ਬਾਈ।
ਹਾਂ, ਤੇ ਕਿੱਦੇ?
ਹਾਂਜੀ, ਕੀ ਹਾਲ ਚਾਲ ਨੇ ਦੋਸਤੋ? ਜਿਵੇਂ ਤੁਹਾਨੂੰ ਪਤਾ ਹੀ ਆ, ਆਪਾਂ LIGHTFORCE ਫਿੱਟ ਕਰੀ ਜਾਂਦੇ ਸੀਗੇ। ਲਓ ਬਾਈ, ਕਰੋ ਚੈੱਕ ਫਿਟਮੈਂਟ। ਹਾਂਜੀ, ਕਹਿੰਦੇ ਮੇਰੇ ਵੀਰਿਓ, ਝੋਟਾ ਖੜਾ ਤੇ ਝੋਟੇ ਦੀ ਪੇਟੀ ਵੀ ਖੜਾਤੀ ਆ। ਲਓ ਬਈ ਕਰੋ, ਮਿਸਤਰੀ ਸਾਹਿਬ ਉਹਨਾਂ ਦੀ ਹੋ ਗਈ ਬੱਸ, ਕਹਿੰਦੇ ਚਲੋ ਬਈ। ਤੇ ਕੀਤਾ ਇੱਕ ਪਰਸੈਂਟ ਦਾ ਕੰਮ ਨਹੀਂ ਇਕੱਲਾ ਜੀ, ਫਰੇਮ ਹੀ ਕੱਟਿਆ ਮਿਣ ਕੇ। ਇਹਦਾ ਕਹਿੰਦੇ ਮੈਂ ਸਾਰੀ ਬਣਾ। ਹਾਂਜੀ, ਕੀ ਹਾਲ ਚਾਲ ਨੇ ਦੋਸਤੋ? ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ। ਤੇ ਅੱਜ ਦਾ ਆਪਣਾ ਵਲੌਗ ਸ਼ੁਰੂ ਕਰਨ ਲੱਗੇ ਆਂ ਬਾਈ। ਤੇ ਆਪਾਂ ਹੁਣ ਇਹਦੇ ਲਾ ਕੇ ਨਾ ਬੇਸ ਟਿਊਬ ਸੈਕਿੰਡ ਹੈਂਡ ਪਈ ਸੀ ਆਪਣੇ ਕੋਲੇ, ਤੇ ਆਪਣੇ ਕੋਲ ਹੁਣ ਇਹ JEEP ਆਈ ਆ ਮੇਜਰ। ਇਹਦੇ ਆਪਾਂ ਲਾਉਣੀ ਆ LIGHTFORCE, ਇੱਥੇ LIGHTFORCE ਲਾਉਣੀ ਆ ਦੋ ਸੌ ਚਾਲੀ ਬਲੇਡਸ ਬਲੂ ਫਿਲਟਰ ਵਾਲੀਆਂ। ਤੇ ਇਹ ਬਾਈ ਹੋਰੇ ਆਏ ਆ ਰਾਮਪੁਰੇ ਫੂਲ ਤੋਂ। JEEP ਬਾਈ ਹੋਰਾਂ ਦੀ ਬਹੁਤ ਸੋਹਣੀ ਆ, ਮੇਜਰ ਨੰਬਰ ਹੈਗਾ ਤਰਤਾਲੀ ਛੱਬੀ। ਤੇ ਬੌਬੀ ਪਤਾ ਨਹੀਂ ਕਿਉਂ ਖੁਸ਼ ਹੋ ਰਿਹਾ ਸਾਨੂੰ। ਇਧਰ ਇਹਦੀ ਤੁਸੀਂ ਬੇਸ ਚੈੱਕ ਕਰ ਲਓ। ਇਹ ਸੈਕਿੰਡ ਹੈਂਡ ਸੀਗੀ ਬਈ ਸਾਡੇ ਕੋਲੇ ਪਈ ਆਈ, ਉਹ ਫਿੱਟ ਕੀਤੀ ਇਹਨਾਂ ਦੇ ਕਿੱਟ ਵਾਲੀ ਵਾਇਰਿੰਗ ਪਾ ਕੇ। ਤੇ ਹੁਣ ਇਹਨੂੰ ਲੈ ਕੇ ਜਾਵਾਂਗੇ ਵੀ ਆਪਾਂ ਪੱਤੀਆਂ ਬਣਾਉਣ ਵਾਸਤੇ। ਇਹਦੇ ਲਾਉਣੀਆਂ ਦੋ ਸੌ ਚਾਲੀ ਬਲੇਡਸ ਵਾਲੀਆਂ LIGHTFORCE। ਤੇ ਬਾਈ ਹਰਾਂ ਨਾਲ ਗੱਲ ਕਰਾਉਣੇ ਆ। ਹਾਂਜੀ ਬਾਈ, ਕੀ ਹਾਲ ਆ? ਠੀਕ ਠਾਕ ਹੋ? ਤੇ ਕਿੰਨੇ ਟਾਈਮ 'ਚ ਪਹੁੰਚੋਗੇ?
ਡੇਢ ਕੁ ਘੰਟਾ ਲੱਗ ਗਿਆ।
ਡੇਢ ਘੰਟਾ ਲੱਗ ਗਿਆ ਬਾਈ, ਠੀਕ ਹੈ। ਤੇ ਬਾਈ ਹਰਾਂ ਦੇ ਆਹ ਲਾਈਟਾਂ ਲਾਉਣੀਆਂ ਸੀ ਦੋ ਸੌ ਚਾਲੀ ਬਲੇਡਸ, ਤੁਹਾਨੂੰ ਚੈੱਕ ਕਰਾਉਣੇ ਆ ਖੋਲ ਕੇ। ਹਾਂਜੀ ਬਾਈ, ਤੇ ਆਹ ਲਾਈਟਾਂ ਲਾਉਣੀਆਂ ਇਹਨਾਂ ਦੇ। ਇਹ ਬਸ ਹੁਣ ਆਪਾਂ JEEP ਲੈ ਕੇ ਚੱਲਦੇ ਆਂ ਪੱਤੀਆਂ ਵਾਲੇ ਕੋਲੇ, ਰਾਜਵੀਰ ਕੋਲੇ, ਤੇ ਉੱਥੇ ਪੱਤੀਆਂ ਪੁੱਤੀਆਂ ਫਿੱਟ ਕਰਾ ਕੇ ਤੇ ਫੇਰ ਫਿੱਟ ਕਰਾਂਗੇ। ਹਾਂਜੀ, ਤੇ ਬਈ ਆਪਾਂ ਪਹੁੰਚ ਗਏ ਇੱਧਰ ਰਾਜਵੀਰ ਬਾਈ ਕੋਲੇ ਪੱਤੀਆਂ ਲਵਾਉਣ ਵਾਸਤੇ। ਆਹ ਲਾਈਟ ਤਾਂ ਤੁਹਾਨੂੰ ਦਿਖਾਈ ਦਿੱਤੀ ਸੀਗੀ ਨਾ, ਦੋ ਸੌ ਚਾਲੀ ਐਮ ਬਲੇਡਸ ਆ। ਆਹ ਪੱਤੀ ਲਾਉਣੇ ਆ ਬਈ ਆਪਾਂ ਮੋਟੀ ਪੂਰੀ। ਇਹ ਲੈ ਕੇ ਆਂਦੀ ਆ, ਖਤਮ ਹੋਈ ਪਈ ਸੀਗੀ, ਇਸੇ ਕਰਕੇ ਟਾਈਮ ਲੱਗ ਗਿਆ ਸਾਨੂੰ। ਇਹ ਲੈ ਕੇ ਆਂਦੀ ਤੇ ਇੱਥੇ ਲਾਉਣੀਆਂ ਲਾਈਟਾਂ ਬਈ ਆਪਾਂ ਆਹ ਥਾਂ ਤੇ। ਇਸ ਟਾਈਪ ਦੀਆਂ ਪੱਤੀਆਂ ਬਣਦੀਆਂ ਬਈ ਇਹਦੀਆਂ, ਠੀਕ ਹੈ। ਤੇ ਤੁਹਾਨੂੰ ਲਾ ਕੇ ਚੈੱਕ ਕਰਾਵਾਂਗੇ। ਕੱਟ ਕੁੱਟ ਤਾਂ ਅਸੀਂ ਲਈਆਂ ਹੀ ਸੀਗੀਆਂ। ਆਹ ਦੇਖੋ, ਇਹਦੇ 'ਚ ਹੁਣ ਸੁਰਾਖ ਮਾਰ ਕੇ ਫਿੱਟ ਕਰ ਦਿਆਂਗੇ। ਹਾਂ, ਤੇਰਾਂ ਨੰਬਰ ਮਾਰ ਲਾ, ਪੰਦਰਾਂ ਨੰਬਰ ਹੀ ਮਾਰ ਲਾ। ਪੰਦਰਾਂ ਨੰਬਰ ਦਾ ਨਟ, ਤਿੰਨ ਸੂਤ ਦਾ ਵਰਮਾ ਮਾਰ ਲਾ। ਲੋ ਬਈ, ਇੰਜਨ ਵਗੈਰਾ ਚੈੱਕ ਕਰ ਲਓ। ਦੋ ਹਜ਼ਾਰ ਇੱਕ ਮਾਡਲ ਹੈ ਇਹ, ਦੁਬਾਰਾ ਤਿਆਰ ਹੋਈ ਹੈ ਜੀ ਬਾਈ ਵਰਗੇ ਕਿਤੇ ਘਰ ਦੀ JEEP ਹੀ ਆ।
ਸਾਰਾ ਕੁਝ ਓਰੀਜਨਲ ਆ ਬਾਈ ਯਾਰ, ਕਹਿੰਦੇ ਇਹ ਤੋਂ ਲੈ ਕੇ ਜੜ ਤੱਕ ਬਸ ਰੰਗ ਹੀ ਦੁਬਾਰਾ ਹੋਇਆ ਇਕੱਲਾ, ਹੋਰ ਕੋਈ ਕੰਪਲੇਂਟ ਨਹੀਂ, ਬਾਕੀ ਸਾਰਾ ਕੁਝ ਓਕੇ ਆ ਗੱਡੀ ਦਾ। ਇੱਥੇ ਪੱਤੀਆਂ ਲੱਗਣਗੀਆਂ ਇਹਦੇ ਵਿੱਚ। ਹਾਂਜੀ, ਲਓ ਬਾਈ, ਪੱਤੀਆਂ ਕਰਤੀਆਂ ਰੰਗ, ਇਧਰ ਵਾਇਰਿੰਗ ਕਰੀ ਜਾਂਦੇ ਆ।
ਬਾਬੇ ਐਨਕਾਂ ਊਣਕਾਂ ਲਾ ਕੇ ਆਉਂਦੇ ਮੈਨੂੰ ਹੁਣ।
ਮੈਂ ਬਾਈ ਨੂੰ ਕਿਹਾ, ਹੈਲੋ, ਬਾਈ ਨੂੰ ਕਿਹਾ ਮੈਂ ਕਿਹਾ ਪਾਲਟੀ, ਮੈਂ ਕਿਹਾ ਸਿਸਟਮ ਤੁਹਾਡੇ ਤੇ ਲਵਾਉਣੇ ਆ।
ਹਾਂ ਹਾਂ
ਤੁਹਾਡੇ ਤੇ ਤੁਸੀਂ ਲਾਉਣਾ ਸਿਸਟਮ, ਪਾਰਟੀ ਜੋਗੇ ਤੁਸੀਂ ਲੈ ਲੈਣੇ।
ਉਹ ਬਾਈ ਉਹ ਤਾਂ ਯਾਰ
ਲੈ ਦੱਸ, ਉਹ ਤਾਂ ਗੱਲ ਆ।
ਭੈਣ ਚੋ ਕੱਲ ਆਏ ਆ ਘਰੇ ਤੇ ਅੱਜ ਦਵਾਈ ਪਾਉਣੇ ਲੱਗੋਗਾ ਤੁਹਾਡੇ ਕੋਲ ਹੀ ਬੈਠੇ।
ਲਓ ਬਾਈ, ਕਰੋ ਚੈੱਕ, ਵਾਇਰਿੰਗ ਹੋਈ ਜਾਂਦੀ ਡਨ। ਇੱਧਰ ਤਾਰ ਟਪਾਤੀ ਆ ਸੁੱਚ ਵਾਲੀ, ਤੇ ਆਹ ਦੇਖੋ ਬਈ ਇੱਥੋਂ ਗਈ ਆ।
ਇੱਧਰ ਜਾ ਇੱਧਰ, ਤੂੰ ਅੱਜ ਕਿਹੜਾ ਕੰਮ ਕੀਤਾ?
ਲਓ ਵੀ ਇਧਰ ਪੇਂਟਰ ਸਾਹਿਬ ਤੇ ਆ ਇੱਧਰ ਵੈਲਡਰ ਸਾਹਿਬ।
ਹੈ ਵੈਲਡਰ ਸਾਹਿਬ।
ਵੇਖ
ਬਾ ਐਨਕਾਂ ਜਿਹੜੇ ਬੰਦੇ ਦੇ ਸਾਡੀ ਇਹਦੇ ਚ YouTube ਚੈਨਲ ਤੇ ਲੱਗੀਆਂ ਹੋਣ।
ਆਪਾਂ ਬਾਈ ਪੱਤੀਆਂ ਲਾਈਆਂ ਬਾਈ, ਪੂਰੀਆਂ ਹੈਵੀ ਪੱਤੀਆਂ ਲਾਈਆਂ।
ਅੱਛਾ ਠੀਕ ਹੈ, ਠੀਕ ਹੈ।
ਠੀਕ ਹੈ ਬਾਈ, ਹਿਲਦੀਆਂ ਨਹੀਂ, ਜਿੰਨਾ ਮਰਜ਼ੀ ਝੁੱਲੀ ਚੱਲੋ।
ਅੱਛਾ, ਲੌਂਕ ਜਾਵੇ ਬੰਦਾ, ਠੀਕ ਹੈ।
ਠੀਕ ਹੈ ਬਾਈ, ਵਾਈਬ ਹਾਂ ਵਾਈਬ੍ਰੇਟ ਵੀ ਨਹੀਂ ਕਰਦੀਆਂ, ਲਮਕਣ ਦੇ ਤਾਂ ਟੁੱਟ ਜਾਣਗੀਆਂ, ਵਾਈਬ੍ਰੇਟ ਨਹੀਂ ਕਰਦੀਆਂ। ਠੀਕ ਹੈ ਬਾਈ।
ਯਾਰ ਫਿਰ ਐ ਥੋੜੀ ਹੁੰਦਾ ਯਾਰ ਮੇਰੀ
ਨਹੀਂ ਕੀ ਨਹੀਂ
ਬਾਈ ਹੋਰੀ ਆ,
ਗੱਲ।
ਕਰਦੀਆਂ, ਕੀ ਨਹੀਂ ਕਰਦੇ?
ਬਾਈ ਹੋਰੀ ਆਏ ਆ ਬਰਨਾਲੇ ਤੋਂ ਆਏ ਆ ਬਾਈ ਹੋਰੀ।
ਜਿਹੜੀ ਝੂਟੂ ਵਾਲੀ ਗੱਲ ਕਹਿਦੀ ਨਾ ਸਿਰਾ ਹੀ ਕਹਿਦੀ।
ਬਾਈ ਹੋਰੀ ਬਾਈ ਹੋਰੀ ਆਏ ਆ ਬਰਨਾਲੇ ਤੋਂ। ਬਾਈ ਕਿਵੇਂ ਕਿੱਦਾਂ ਲੱਗਾ ਕੰਮ? ਵਧੀਆ ਲੱਗਿਆ ਬਾਈ ਪੂਰਾ ਜ਼ਬਰਦਸਤ।
ਠੀਕ ਆ ਬਾਈ, ਚਲੋ ਮਾੜਾ ਮੋਟਾ ਸ਼ੁਗਲ ਮੇਲਾ ਵੀ ਜ਼ਰੂਰੀ ਆ। ਤੇ ਇੱਧਰ ਬਸ ਹੁਣ ਫਾਈਨਲ ਟੱਚ ਹੀ ਰਹਿ ਗਿਆ, ਵਾਇਰਿੰਗ ਡਨ ਹੋਈ ਜਾਂਦੀ ਹੈ ਤੇ ਪੱਤੀਆਂ ਫਿੱਟ ਕਰਕੇ ਲਾਈਟਾਂ ਫਿੱਟ ਕਰਨ ਵਾਲੀਆਂ ਰਹਿ ਗਈਆਂ। ਬਸ ਪੱਤੀਆਂ ਦਾ ਰੰਗ ਸੁੱਕੀ ਜਾਂਦਾ। ਲਓ ਬਾਈ,
ਹਾਂਜੀ ਮਿੱਤਰੋ, ਵਾਇਰਿੰਗ ਹੋ ਗਈ ਸੀਗੀ ਆਪਣੀ, ਚੈੱਕ ਕਰ ਲਓ ਮਿੱਤਰੋ, ਪੂਰੀ ਰੀਜਨਲ ਵਾਇਰਿੰਗ ਵਰਗੀ ਵਾਇਰਿੰਗ ਆ, ਕਿਤੇ ਵੀ ਖਲਾਰਾ ਨਹੀਂਗਾ ਤਾਰ ਦਾ। ਤੇ ਸੋਚਿਆ ਆਪਾਂ ਮਿੱਤਰੋ ਆਹ ਲਾਈ ਆ ਖਿੱਚਣ ਵਾਲੀ ਮਿੰਡਾ ਦੀ ਰੀਜਨਲ, ਕਿਸੇ ਪਾਸੋਂ ਵੀ ਖਲਾਰਾ ਨਹੀਂਗਾ, ਪੂਰੀ ਟਾਈਆਂ ਨਾਲ ਨੋੜੀ ਹੋਈ ਆ ਤਾਰ। ਤੇ ਇੱਧਰ ਲਾਈਟਾਂ ਫਿੱਟ ਹੋਈ ਜਾਂਦੀਆਂ, ਬਾ ਕੱਲੀਆਂ ਲਾਈਟਾਂ ਹੀ ਰਹਿ ਗਈਆਂ ਸੀਗੀਆਂ।
ਕੰਮ ਨਹੀਂ ਲੱਗਿਆ।
ਤੇ ਹਾਂ ਬਈ, ਕਿੰਨਾ ਕੁ ਲੱਗੂ ਟਾਈਮ?
ਹੂੰ ਬਸ ਕਰਤਾ ਕੰਮ ਬਾਈਆਂ ਦਾ।
ਹੋ ਗਿਆ, ਠੀਕ ਆ। ਤੇ ਇੱਕ ਆਪਣਾ ਕਸਨ ਆਇਆ ਸੀਗਾ। ਹਾਂਜੀ ਬਾਈ, ਕੀ ਹਾਲ ਆ ਬਾਈ ਤੁਹਾਡਾ?
ਵਧੀਆ ਜੀ ਵਧੀਆ।
ਪਹਿਲਾਂ ਤਾਂ ਬਾਈ ਤੈਨੂੰ ਵਧਾਈਆਂ, ਬਾਈ ਨੇ ਦੋ ਟਰੈਕਟਰ ਲਏ ਆ ਨਵੇਂ।
ਤੈਨੂੰ ਵੀ ਬਹੁਤ ਬਹੁਤ ਬਾਈ।
ਹਾਂ, ਤੇ ਕਿੱਦੇ ਦੇਣੀ ਆ ਫਿਰ ਪਾਲਟੀ?
ਪਾਰਟੀ ਹੋਣੀ ਕਰ ਦਿੰਦੇ, ਗੱਲ ਆ ਕੋਈ ਪਾਰਟੀ ਦੀ?
ਮੈਨੂੰ ਲੱਗਦਾ ਨੀ ਬਾਈ ਇਹਦੇ ਇਰਾਦੇ ਤੇਰੇ ਦੇਣ ਵਾਲੇ ਪਾਲਟੀ।
ਹਾਂ, ਪਾਰਟੀ ਪਾਰਟੀ ਤਾਂ ਹੁਣੇ ਕਰ ਦਿੰਦੇ ਆ, ਤੂੰ ਜਿਹੜਾ ਕੰਮ ਕਹੀ ਜਾਂਦਾ ਉਹ ਇਰਾਦੇ ਹੈ ਨਹੀਂ ਆਪਣੇ।
ਠੀਕ ਆ ਬਾਈ, ਪਰ ਮੈਂ ਕੋਈ ਗਲਤ ਤਾਂ ਨਹੀਂ ਬੋਲਿਆ ਹਨਾ ਬਾਈ?
ਉਹ ਆਪਦਾ ਕੰਮ
ਇਹ ਤਾਂ ਹੁਣ ਇਹਦੀ ਦਿਮਾਗ ਹੀ ਪੁੱਠਾ ਇਹਦਾ।
ਹਾਂ, ਤੇਰਾ ਦਿਮਾਗ ਹੀ ਪੁੱਠਾ ਬਾਈ। ਤੇ ਚਲੋ ਮਿੱਤਰੋ, ਤੁਹਾਨੂੰ ਬਾਕੀ ਫਿਟਿੰਗ ਦਿਖਾਉਣੇ ਆ ਪੂਰੀ ਕੱਸ ਕੇ ਲਾਈਟ।
ਕਰ ਲੈਣੀਆਂ।
ਓਕੇ
ਹਾਂਜੀ, ਕੀ ਹਾਲ ਚਾਲ ਨੇ ਦੋਸਤੋ? ਜਿਵੇਂ ਤੁਹਾਨੂੰ ਪਤਾ ਹੀ ਆ, ਆਪਾਂ LIGHTFORCE ਫਿੱਟ ਕਰੀ ਜਾਂਦੇ ਸੀਗੇ। ਲਓ ਬਾਈ, ਕਰੋ ਚੈੱਕ ਫਿਟਮੈਂਟ। JEEP ਚੱਲੀ ਜਾਂਦੀ ਆ, ਕੋਈ ਵਾਈਬ੍ਰੇਸ਼ਨ ਨਹੀਂ, ਸਟਿਲ ਲਾਈਟ ਜਾ ਰਹੀ ਆ। ਲਓ ਬਾਈ, ਕਰੋ ਚੈੱਕ। ਚਾਨਣ ਬਹੁਤ ਵਧੀਆ ਹੁੰਦਾ ਬਾਈ ਇਸ ਲਾਈਟ ਦਾ। ਡਿਟੇਲ ਚ ਤੁਹਾਨੂੰ ਦੱਸ ਦਿੰਨੇ ਆ। ਇਹਦੇ ਨਾਲ ਬਲੂ ਫਿਲਟਰ ਆਉਂਦੇ ਆ। LIGHTFORCE ਦੀ ਲਾਈਟ ਹੈ, ਆਸਟ੍ਰੇਲੀਅਨ ਲਾਈਟ ਹੈ ਇਹ। ਤੇ ਨਾਲ ਇਹਦੇ ਵਾਇਰਿੰਗ ਵੀ ਆਉਂਦੀ ਹੈ, ਪਰ ਕਈ ਵਾਰੀ ਨਹੀਂ ਆਉਂਦੀ। ਜੇ ਨਾ ਆਵੇ ਤਾਂ ਅਸੀਂ ਆਪਦੀ ਕਰ ਦਿੰਨੇ ਹੁੰਨੇ ਆ ਬਾਈ। ਪਹਿਲੀ ਗੱਲ ਤਾਂ ਉਹ ਐਡੀ ਕੋਈ ਚੰਗੀ ਵਾਇਰਿੰਗ ਨਹੀਂ ਹੁੰਦੀ ਜਿਹੜੀ ਨਾਲ ਆਉਂਦੀ ਹੈ। ਪਹਿਲਾਂ ਨਾਲ ਜਿਹੜੀ ਆਉਂਦੀ ਸੀ ਵਾਇਰਿੰਗ ਬਈ, ਉਹ ਬਹੁਤ ਗੁੱਡ ਕੁਆਲਿਟੀ ਦੀ ਹੁੰਦੀ ਸੀਗੀ, ਜਿਹੜੀ ਰੀਜਨਲ ਹੁੰਦੀ ਸੀਗੀ। ਤੇ ਅੱਜ ਦੇ ਟਾਈਮ 'ਚ ਉਹ ਬਹੁਤ ਐਡੀ ਕੋਈ ਚੰਗੀ ਕੰਡੀਸ਼ਨ ਦੀ ਵਾਇਰਿੰਗ ਨਹੀਂ ਆ ਰਹੀਗੀ। ਠੀਕ ਹੈ ਬਾਈ, ਇਹ ਹੁਣ ਅਸੀਂ ਇਹਦੇ ਆਪਦੀ ਵਾਇਰਿੰਗ ਪਾਈ ਹੋਈ ਹੈ। ਕੋਈ ਚਾਨਣ 'ਚ ਫਰਕ ਨਹੀਂਗਾ ਬਾਈ, ਕੋਈ ਕੁਛ ਨਹੀਂਗਾ। ਲਓ ਬਾਈ, ਕਰੋ ਚੈੱਕ। ਪੂਰੀ ਘੈਂਟ ਕੁਆਲਿਟੀ ਦੀ ਵਾਇਰਿੰਗ ਹੈ ਇਹ, ਠੀਕ ਹੈ। ਦੂਜੀ ਗੱਲ ਇਹ ਆ ਵੀ ਇਹਦੇ ਨਾਲ ਨੀਲੇ ਫਿਲਟਰ ਆਉਂਦੇ ਆ, ਆਹ ਵਾਲੇ। LIGHTFORCE ਦੀ ਓਰੀਜਨਲ ਪਛਾਣ ਇਹਦੇ ਫਿਲਟਰ ਤੋਂ ਤੇ ਸਾਈਡ ਤੋਂ ਹੁੰਦੀ ਆ। ਇੱਥੇ LIGHTFORCE ਜ਼ਰੂਰ ਲਿਖਿਆ ਹੁੰਦਾ ਬਾਈ। ਇੱਕ ਜਿਹੜਾ ਆਹ ਇਹਦੇ ਤੇ ਦਾਣੇ ਬਣੇ ਹੁੰਦੇ ਆ। ਲਓ ਬਾਈ, ਤੇ ਬਾਈ ਹੋਰੇ ਆਏ ਆ ਬਰਨਾਲੇ ਤੋਂ ਅੱਗੇ ਪਿੰਡ ਆ ਬਾਈ ਹੋਰਿਆਂ ਦਾ। ਤੇ JEEP ਜੂਬ ਬਹੁਤ ਵਧੀਆ ਬਾਈ ਹੋਰਾਂ ਦੀ, ਗੁੱਡ ਕੁਆਲਿਟੀ ਵਾਲਾ ਕੰਮ ਕਰਕੇ ਦਿੱਤਾ ਅਸੀਂ ਵੀ। ਲਾਈਟਾਂ ਕਰਤੀਆਂ ਫਿੱਟ। ਹਾਂਜੀ, ਤੇ LIGHTFORCE ਲਾਉਣ ਤੋਂ ਬਾਅਦ ਆਪਣੇ ਕੋਲੇ ਬਾਈ ਹੋਰੇ ਆ ਗਏ ਸੀਗੇ ਗੱਡੀ ਲੈ ਕੇ। ਇਹਦੇ ਆਪਾਂ ਕੱਲੀ ਵਾਇਰਿੰਗ ਕਰੀ ਆ ਆਪਣੀ ਐਂਪ ਵੂਫਰ ਦੀ। J B L ਦੀ ਚੌਦਾਂ ਸੌ ਵਾਟ ਦੀ ਬੇਸ ਸੀ ਇਹਨਾਂ ਕੋਲੇ। ਇਹ ਪਹਿਲਾਂ ਲਵਾ ਕੇ ਲੈ ਗਏ ਸੀ ਨੋਵਾ ਦੇ ਵਿੱਚ ਐਂਪ, ਤੇ ਬਾਈ ਹਰਾਂ ਨੇ ਜੁਗਾੜ ਕਰਾਇਆ ਕਪਲਰ ਟੂ ਕਪਲਰ, ਇਧਰੋਂ ਲਾ ਕੇ ਉਹ ਗੱਡੀ 'ਚ, ਉਧਰੋਂ ਲਾ ਕੇ ਇਹ ਗੱਡੀ ਦੇ ਵਿੱਚ, ਵੀ ਕੁਛ ਹੋਰ ਕੁਛ ਨਾ ਕਰਨਾ ਪਵੇ, ਵੀ ਕੱਲਾ ਸਾਨੂੰ ਕਹਿੰਦਾ ਵੀ ਕਪਲਰ ਲਾ ਦਿਆ ਕਰੀਏ ਤੇ ਕਪਲਰ ਲਾ ਦਿਆ ਕਰੀਏ। ਇਹ ਬਾਈ ਦੇ ਪਹਿਲਾਂ ਇੱਕ ਸਿਸਟਮ ਲਾਇਆ ਸੀ ਅਸੀਂ ਚਾਰ ਓਵਲਾਂ ਵਾਲਾ, ਆਲਟੋ ਦੇ ਵਿੱਚ ਕਰਾਈ ਆ ਬਾਈ ਨੇ ਕੰਮ, ਚਾਰ ਓਵਲਾਂ ਵਾਲਾ ਸਿਸਟਮ ਲਾਇਆ ਸੀਗਾ। ਤੇ ਹਾਂਜੀ ਬਾਈ, ਕੀ ਰਿਪੋਰਟ ਆ?
ਪੂਰੀ ਓਕੇ ਆ ਬਾਈ ਰਿਪੋਰਟ।
ਓਕੇ ਆ ਬਾਈ ਕੰਮ, ਠੀਕ ਹੈ, ਬਣ ਗਈ ਬੇਸ ਪੂਰੀ ਵਧੀਆ। ਤੇ JEEP ਜੂਬ ਦੇ LIGHTFORCE ਵੀ ਲਾਈ ਸੀ ਬਾਈ ਅਸੀਂ ਬਾਈ ਦੇ। ਸੁਣੋ ਬਾਈ ਬੇਸ ਤੁਸੀਂ। ਓਕੇ ਆ ਬਾਈ, ਕਪਲਰ ਟੂ ਕਪਲਰ ਕੰਮ ਕੀਤਾ ਬਾਈ ਦੀ ਗੱਡੀ 'ਚ, ਕੋਈ ਉਹ ਜਿਹਾ ਕੰਮ ਨਹੀਂਗਾ। ਆਹ ਲਾਈ, ਇਹ ਬਹੁਤ ਪੁਰਾਣਾ ਸਬ ਵੂਫਰ ਆ ਬਈ, ਅੱਜ ਦੇ ਟਾਈਮ 'ਚ ਨਵਾਂ ਤਾਂ ਆਉਂਦਾ ਹੀ ਨਹੀਂਗਾ। ਇਹ ਹੁਣ ਉਧਰ ਬਾਹਰਲੀਆਂ ਕੰਟਰੀਆਂ ਕਤਰ ਕੁਤਰ ਵੱਲ ਮਿਲਦਾ ਹੋਊਗਾ ਸ਼ਾਇਦ, ਆਪਣੇ ਨਹੀਂ ਆਉਂਦਾ ਪਰ ਇਹ ਚੌਦਾਂ ਸੌ ਵਾਟ ਵਾਲਾ। ਹਾਂਜੀ, ਕੀ ਹਾਲ ਚਾਲ ਨੇ ਸੱਜਣੋ ਬੇਲੀਓ? ਤੇ ਅੱਜ ਅਸੀਂ ਘੇਰ ਲਿਆ ਖੱਟੀ ਸ਼ਰਟ ਵਾਲਾ ਬੰਦਾ। ਤੇ ਸਤਿ ਸ੍ਰੀ ਅਕਾਲ ਕਰੋ ਵੀਰ ਜੀ ਸਾਡੇ ਸਬਸਕ੍ਰਾਈਬਰਾਂ ਨੂੰ।
ਸਤਿ ਸ੍ਰੀ ਅਕਾਲ ਬਾਈ ਜੀ।
ਤੇ ਇਹ ਬਾਈ ਔਖਾ ਹੀ ਕਾਬੂ ਆਇਆ। ਤੇ ਤੁਸੀਂ ਜੱਜਮੈਂਟ ਤਾਂ ਕਰ ਹੀ ਲਈ ਹੋਣੀ ਹੈ ਵੀ ਅਸੀਂ ਕੀ ਕਰੀ ਜਾਂਦੇ ਆ ਵੀ। ਬਾਕੀ ਜੇ ਤੁਹਾਨੂੰ ਨਹੀਂ ਪਤਾ ਲੱਗਿਆ, ਥੋੜੇ ਟਾਈਮ ਦੇ ਵਿੱਚ ਵਿੱਚ ਪਤਾ ਲੱਗ ਜਾਊਗਾ ਅਗਲੇ ਸ਼ਾਟ ਦੇ ਵਿੱਚ, ਜਿਹੜਾ ਅਗਲਾ ਸ਼ਾਟ ਲਵਾਂਗੇ। ਬਸ ਅਸੀਂ ਤੁਹਾਨੂੰ ਇਹ ਦੱਸਣਾ ਸੀ, ਅਸੀਂ ਬੰਦਾ ਘੇਰ ਲਿਆ।
ਬਚੋ ਸਾਡੇ ਤੋਂ ਬਚੋ।
ਇਹ ਬਾਹਲਾ ਹੀ ਔਖਾ ਕਾਬੂ ਕੀਤਾ, ਇਹ ਤੜਿਆ ਇੰਨਾ ਕੁ ਜ਼ਿਆਦਾ ਸੀ ਨਾ ਇਹ।
ਗਾਲ ਨਹੀਂ ਦੇਣੀ ਸਾਡੇ ਵਲੌਗ, ਤੈਨੂੰ ਮੈਂ ਦੱਸਾਂ। ਸੁਣ ਗਈ ਬਾਤ?
ਮਿਸਤਰੀ ਦੀ ਇਨਸਲਟ ਕਰੀ ਜਾ।
ਇਨਸਲਟ ਨਹੀਂ ਕੀਤੀ ਗੀ, ਕਾਰੀਗਰ ਮਿਸਤਰੀ ਆ ਬਾਈ ਪੂਰਾ, ਤਾਂ ਹੀ ਅਸੀਂ ਰਾਤ ਲਾ ਕੇ ਇਹ ਤੋਂ ਕੰਮ ਕਰਾ ਰਹੇ ਆ।
ਹਾਂ, thanks.
ਪਹਿਲਾਂ ਜ਼ੋਰ ਲਵਾਈ ਕਰਦੇ, ਹੁਣ ਇੰਚ ਟੇਪ ਨਾ ਮਿਲਿਆ।
ਉਹ ਮਿਸਤਰੀ ਫਿਰ ਥੋੜਾ ਜਿਹਾ ਮਿਹਨਤੀ ਚ ਕੱਚਾ ਨਾ ਜੇ, ਉਹ ਕੰਮ ਚੰਗਾ ਕਰਦਾ, ਮਿਹਨਤੀ ਨਾ ਕਰਾਓ ਬਸ। ਮਿਹਨਤੀ ਮਿਹਨਤੀ ਆ ਤਾਂ ਕੋਈ ਚਾਹੀਦਾ ਬੰਦਾ ਲੱਭ ਲਓ। ਇਹ ਬਈ ਤੁਹਾਨੂੰ ਪਤਾ ਲੱਗ ਜੂਗਾ। ਖੜ ਜੀ, ਤੇ ਇਹ ਤੁਹਾਨੂੰ ਬਈ ਚੰਦ ਮਿੰਟਾਂ ਦੇ ਵਿੱਚ ਵਿੱਚ ਪਤਾ ਲੱਗ ਜੂਗਾ ਬਈ ਅਸੀਂ ਕੀ ਕਰੀ ਜੰਨੇ ਆ। ਇਹ ਹਜੇ ਤਾਂ ਕੱਟ ਕੱਟ ਕੇ ਸਿੱਟੀ ਜਾਂਦਾ, ਸਾਨੂੰ ਆਪ ਨਹੀਂ ਸਮਝ ਆਉਂਦੀ ਵੀ ਕਰੀ ਕੀ ਜਾਂਦਾ। ਠੀਕ ਹੈ, ਤੇ ਤੁਹਾਨੂੰ ਦੱਸਾਂਗੇ ਵੀ ਕੀ ਕਰਦੇ ਆ। ਬਸ ਤੁਸੀਂ ਸਾਡੇ ਵਲੌਗ ਨਾਲ ਜ਼ਰੂਰ ਬਣੇ ਰਹਿਣਾ ਤੇ ਲਾਈਕ ਸ਼ੇਅਰ ਸਬਸਕ੍ਰਾਈਬ ਕਰ ਦੇਣਾ ਸਾਰੇ ਭਰਾਵਾਂ ਨੇ। ਇੱਕ ਇਹਨੂੰ ਭਲੇ ਵੇਲੇ ਚਾਹ ਪਤਾ ਨਹੀਂ ਕਿਹੜੇ ਨੇ ਲੈਤਾ, ਚੂਹਾ ਜਿਹਾ ਕੱਢ ਲੈਂਦਾ ਇਹ, ਫੇਰ ਰੱਖ ਲੈਂਦਾ, ਕੱਢ ਲੈਂਦਾ ਫੇਰ ਰੱਖ ਲੈਂਦਾ। ਚੱਕ
ਤੱਤਾ ਓਏ ਚਾਚਾ।
ਤੱਤੀਓ। ਹਾਂਜੀ, ਤੇ ਇੱਧਰ ਹੋ ਗਈ ਹੈ ਬੱਸ।
ਸੋਨੇ
ਤੇ ਆ ਤੁਸੀਂ ਦੇਖ ਲਓ ਬਾਈ ਜੁਗਾੜ, ਤੁਹਾਨੂੰ ਹੁਣ ਚੰਗੀ ਤਰ੍ਹਾਂ ਪਤਾ ਲੱਗ ਜੂਗਾ ਵੀ ਕੀ ਕਰ ਰਹੇ ਸੀਗੇ ਅਸੀਂ। ਇਹ ਬਣਾ ਰਹੇ ਆ ਬਈ ਪੇਟੀ ਆ ਆਪਣੇ ਟਰੈਕਟਰ ਦੀ, ਇਹਦੀ ਬਣਾ ਰਹੇ ਆ ਮੇਰੇ ਵੀਰਿਓ। ਕਹਿੰਦਾ ਸਿਸਟਮ ਵੱਡਾ ਲਾ ਦੇਣਾ ਹੈ। ਆਹ ਹਾਲਾਤ ਜੇ ਹੈ ਨਹੀਂ ਜਿਹੜੇ ਤੂੰ ਕਰਦਾ,
ਨਹੀਂ
ਅੱਖਾਂ ਵੇ ਸੁੱਜੀਆਂ। ਹਾਂਜੀ, ਕਹਿੰਦੇ ਮੇਰੇ ਵੀਰਿਓ ਝੋਟਾ ਖੜਾ ਤੇ ਝੋਟੇ ਦੀ ਪੇਟੀ ਵੀ ਖੜਾਤੀ ਆ। ਲਓ ਬਈ ਕਰੋ ਚੈੱਕ। ਇਹਦੀ ਬਈ ਅਸੀਂ ਪੇਟੀ ਬਣਾ ਰਹੇ ਸੀਗੇ
ਸਾਰਾ ਦਿਨ ਏਸੀ ਚ ਰਿਹਾ ਮੈਂ ਗੋਡੇ ਮੋਢੇ ਜੁੜੇ ਪਏ।
ਜਿਹੜੀ ਲਾਉਣੀ ਆ, ਤੇ ਮਿਸਤਰੀ ਸਾਹਿਬ ਉਹਨਾਂ ਦੀ ਹੋ ਗਈ ਬੱਸ, ਕਹਿੰਦੇ ਚਲੋ ਬਈ। ਤੇ ਕੀਤਾ ਇੱਕ ਪਰਸੈਂਟ ਦਾ ਕੰਮ ਨਹੀਂ ਇਕੱਲਾ ਜੀ, ਫਰੇਮ ਹੀ ਕੱਟਿਆ ਮਿਣ ਕੇ। ਇਹਦਾ ਕਹਿੰਦੇ ਮੈਂ ਸਾਰੀ ਬਣਾ ਦੂੰਗਾ ਤਾਂ ਐਂ ਕਰ ਦੂੰਗਾ। ਤੇ ਹੁਣ
ਪੇਟੀ ਸਾਰੀ ਬਣੀ ਹੋਈ ਹੈ ਬਈ, ਗਲਾਈਆਂ ਹੀ ਰਹਿ ਗਈਆਂ।
ਆ ਜਾ, ਮੇਨ ਕੰਮ ਤਾਂ ਪੁੱਤ ਜੇ ਪਿਆ। ਲਓ ਬਈ ਮਿਸਤਰੀ ਕਹਿੰਦਾ ਸਾਰੀ ਪੇਟੀ ਬਣੀ ਤਾਂ ਦਿਸੀ ਇਹਦੇ ਆਰ ਪਾਰ ਜਾਂਦਾ।
ਸਾਲਾ ਹਰ ਵਾਲੀ ਹੈ ਪੇਟੀ ਆਪਣੀ, ਲੋਕਾਂ ਨੂੰ ਲੱਗ ਰਹੀ ਆ।
ਆਪਾਂ ਭਰਾਵਾ ਐ ਨਹੀਂ ਲੋਕਾਂ ਨੂੰ ਵੀ ਥੱਲੋਂ ਊਫਰ ਵਿਖਾਉਣੇ ਆ, ਅੱਗੋਂ ਹੀ ਵਿਖਾਉਣੇ ਆਪਾਂ ਇਕੱਲੇ ਹੈਂ। ਲਓ ਬਈ ਝੋਟਾ ਖੜਾ ਕਹਿੰਦੇ ਚੋਬਰ, ਇਧਰ ਮਿਸਤਰੀ ਵੀ ਖੜਾ ਹੀ ਆ ਸਾਡਾ।
ਉਹ ਆਪਣਾ ਲੋਗੋ ਵੀ ਦਿਖਾ ਮਿਸਤਰੀ।
ਆਹ ਵੇਖ ਲਓ ਬਈ ਲੋਗੋ, ਇਹਦੇ ਭਾਪੇ ਦਾ ਲੋਗੋ ਵੱਡਾ ਲੱਗਦਾ ਤੇ ਇਹਦਾ ਛੋਟਾ। ਮੂੰਹ ਠੇਕੇਦਾਰ
ਇੱਧਰ ਕੰਮ ਤਸੱਲੀ ਬਖਸ਼,
ਪਾਪਾ ਵੱਡਾ ਹੀ ਹੁੰਦਾ।
ਠੇਕੇਦਾਰ।
ਇੱਧਰ ਕੰਮ ਤਸੱਲੀ ਬਖਸ਼ ਕਰਿਆ ਜਾਂਦਾ, ਇੱਧਰ ਕੱਲਾ ਕੰਮ ਕੀਤਾ ਜਾਂਦਾ।
ਪਾਪਾ ਵੱਡਾ ਹੀ ਹੁੰਦਾ।
ਹਾਂ ਬਸ ਬਈ ਕੰਮ ਤਸੱਲੀ ਬਖਸ਼ ਆ ਤੇ ਬਸ ਮਿਹਨਤੀ ਮੁਹਨਤੀ ਵਾਲਾ ਮਿਸਤਰੀ ਤੁਸੀਂ ਆਪ ਲੱਭ ਲੈਣਾ। ਮਿਹਨਤੀ ਮੁਹਨਤੀ ਨੂੰ ਘੱਟ ਹੀ ਆਉਂਦੀ ਹੈ, ਕਹਿ ਕੇ ਦੱਸਣਾ ਪੈਂਦਾ ਵੀ ਐਂ ਕਰਨੀ ਐਂ ਕਰਨੀ।
ਤਾਈਓ ਤਸੱਲੀ ਬਖਸ਼ ਨਹੀਂ ਲਿਖਿਆ।
ਹਾਂ ਕੰਮ ਕੀਤਾ ਇਹਦਾ ਪਰ ਤਸੱਲੀ ਦਾ ਕੋਈ ਸੀਨ ਨਹੀਂਗਾ। ਉਹ ਬੰਦੇ ਦੇ ਆਪਦੇ ਸਿਰ ਤੇ ਵੀ ਕਿਵੇਂ ਕਰਾਉਣੀ ਆ, ਹੈ ਕਿ ਨਹੀਂ? ਤੇ ਬਾਈ ਅਸੀਂ ਕਰਨ ਲੱਗਿਆ ਪੋਸਟ ਬੌਂਡ, ਇਹ ਹੁਣ ਅਸੀਂ ਕੱਲ ਨੂੰ ਬਣਾਵਾਂਗੇ। ਸਾਡੀ ਤਾਂ ਆਪ ਭਰਾਵੋ ਬੱਸ ਹੋ ਗਈ। ਤੇ ਤੇ ਹਾਂਜੀ ਬਾਈ ਸਾਡੀ ਤਾਂ ਆਪ ਬੱਸ ਹੋਈ ਪਈ ਆ ਮੇਰੀ ਤੇ ਬੌਬੀ ਦੀ। ਬੌਬੀ ਤਾਂ ਜਮਾਂ ਹੀ ਖਤਮ ਆ ਵਿਚਾਰਾ।
ਇਹ
ਬੌਬੀ ਤਾਂ ਰੈਸਟ ਮੰਗਦਾ ਸੀ ਕੱਲ, ਮੈਨੂੰ ਹੱਥ ਨੇ ਕਹਿੰਦਾ ਕਹਿੰਦਾ ਬਾਈ ਮੈਂ ਯਾਰ ਘੰਟਾ ਰੈਸਟ ਕਰਿਆ ਵਾਂ। ਨਹੀਂ ਕੀ ਗੱਲ ਕੀ ਹੋ ਗਈ ਬਾਈ?
ਉਹ ਬਾਈ ਬਸ।
ਕੋਈ ਨਹੀਂ, ਮੋਟਰਸਾਈਕਲ ਤੋਂ ਜਿਹੜਾ ਬੰਦਾ ਡਿੱਗਿਆ ਉਹ ਵੀ ਸਹੀ ਹੋ ਜਾਊਗਾ, ਤੇਰਾ ਮੋਟਰਸਾਈਕਲ ਵੀ ਸਹੀ ਹੋ ਜਾਊਗਾ, ਕਰਾ ਦਿਆਂਗੇ ਕੋਈ ਨਹੀਂ।
ਅਫਸੋਸ ਤਾਂ ਹੈਗਾ ਹੀ ਯਾਰ, ਮੁੰਡੇ ਦਾ ਮੋਟਰਸਾਈਕਲ ਡਿੱਗ ਪਿਆ।
ਹੈਂ ਇਹਨੂੰ ਪਿਆਰ ਹੀ ਆਖਿਆ ਵੀ ਨਾ ਨਾ ਦਿਆ ਕਰ ਕਿਸੇ ਨੂੰ।
ਉਹ ਜਦੋਂ ਆ ਚਾਚੇ ਤਾਇਆਂ ਦਾ ਮੰਗਣਾ ਲੈ ਹੀ ਜਾਣਾ ਉਹਨੇ। ਕੋਈ ਨੀ ਪੁੱਤ।